ਹਾਂਜੀ ਜੀ, ਅੱਜ ਸਾਡਾ ਵਲੌਗ ਹੈਗਾ ਜੀ, ਕਿੱਥੇ ਆ? ਹੜਿੰਬਾ ਮਾਤਾ ਤਲਵਾੜਾ, ਜਿੱਥੇ ਪਿਛਲੀ ਵਾਰੀ ਗਏ ਸੀ। ਉਹ ਆ ਗਿਆ ਹੈ। ਹੁਣ ਬਿਜ਼ੀ ਹੋ ਚੁੱਕਿਆ ਕੰਮਾਂ ਕਾਰਾਂ 'ਚ। ਤੇ ਬਾਕੀ ਹੁਣ ਉੱਥੇ ਚੱਲੇ ਆ ਹੜਿੰਬਾ ਮਾਤਾ ਦੇ ਤਲਵਾੜਾ। ਅੱਜ ਦਾ ਵਲੌਗ ਉੱਥੋਂ ਦਾ, ਚਲੋ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ ਜੀ, ਕੁਲਚਾ ਕਲਚਾ ਟੱਪ ਗਏ ਤੇ ਹੁਣ ਚੱਲੇ ਆਂ ਅਸੀਂ ਮਾਤਾ ਹੜਿੰਬਾ ਦੇਵੀ ਵੱਲ ਨੂੰ। ਇਹ ਗਿਆ ਜੀ, ਹੁਣ ਰਾਹ ਦਿਖਾਉਂਦੇ ਆ ਅੱਗੇ ਤੁਹਾਨੂੰ।
पहाड़ों में जा रहे हैं, पहाड़ों।
ਇਹ ਦੇਖੋ ਜੀ, ਉੱਚੇ ਉੱਚੇ ਰਾਹ ਤੇ
ਉੱਚੇ ਉੱਚੇ ਸੁਪਨੇ।
ਸੁਪਨੇ ਸਾਡੇ ਬਹੁਤ ਉੱਚੇ ਆ ਜੀ।
ਪੂਰਾ ਇੱਕ ਨਹੀਂ ਹੁੰਦਾ ਜੀ।
ਪੂਰਾ ਨਹੀਂ ਹੁੰਦਾ, ਪੂਰਾ ਹੋਣ ਤੇ ਆਂਦਾ ਜੀ, ਕੋਈ ਚੀਜ਼ ਚੁਕੋ ਜਾਂਦੀ ਹੈ, ਕਦੀ ਕੋਈ ਚੀਜ਼ ਗੁਆਚ ਜਾਂਦੀ ਹੈ।
ਹਲੋ ਆ।
ਜੀ ਟੈਂਪੂਆਂ ਦੇ ਵਿੱਚ। ਇਹ ਦੇਖੋ ਜੀ, ਇੱਧਰ ਫੁੱਲ ਬੜੇ ਸੋਹਣੇ ਆ ਜੀ।
ਉੱਧਰ ਦੂਏ ਫੁੱਲ ਵੀ ਦਿਖਾ।
ਫੁੱਲ ਪੂਰੇ ਐਨ ਘੈਂਟ ਆ ਜੀ। ਦੇਖੋ ਜੀ, ਨਜ਼ਾਰਾ ਪੂਰਾ।
ਹਾਲੇ ਦੂਜੇ ਰੋਡ ਦਿਖਾਈਂ ਇਹਨਾਂ ਨੂੰ।
ਰੋਡ ਆਣੇ ਆ ਜੀ ਅੱਗੇ ਘੁੰਮਣ ਫਿਰਨ ਵਾਲੇ ਹੋਰ ਹਜੇ। ਤੇ ਅੱਗੇ ਦੇਖਦੇ ਜਾਇਓ ਹੁਣ ਤੁਸੀਂ।
ਕਮੈਂਟਾਂ ਵਿੱਚ ਜ਼ਰੂਰ।
ਨੱਕ ਆਂਦਾ ਜੀ, ਇਹਦਾ ਨੱਕ ਬਹੁਤ ਤਿੱਖਾ। ਦੇਖੋ ਜੀ ਮਾਹੌਲ ਚਾਲ। ਜੰਨਤ ਹੈ ਜੀ, ਜੰਨਤ ਹੈ। ਇੱਧਰ ਆਓ, ਠੰਡਾ ਇਲਾਕਾ, ਨਾਲੇ ਘੁੰਮਣ ਫਿਰਨ ਨੂੰ, ਨਾਲੇ ਏਦਾਂ ਠੀਕ ਹੈ ਜੀ। ਲੋ ਜੀ, ਦੇਖੋ ਨਜ਼ਾਰਾ ਪੂਰਾ। ਮੋਟਰਸਾਈਕਲ ਵੀ ਜ਼ੋਰ ਹੋ ਰਿਹਾ ਹੈ। ਬਾਘ, ਚੀਤੇ, ਸਾਰਾ ਕੁਛ ਹੁੰਦਾ ਹੈ ਜੀ ਇੱਥੇ। ਜੰਗਲੀ ਏਰੀਆ ਹੈ। ਸਹੇਲੀ ਸਹੂਲੀ ਨਾਲ ਨਾ ਹੀ ਆਇਓ ਆਪਣੀ ਨਾਲ ਤੇ ਚੰਗਾ। ਦੇਖੋ ਜੀ, ਜੇ ਕੋਈ ਮਰਨਾ ਚਾਹੁੰਦਾ, ਡਿੱਗ ਕੇ ਮਰ ਸਕਦਾ ਇੱਥੇ। ਜੇ ਕਿਸੇ ਨੇ ਆਪਣੀ ਜਾਨ ਦੇਣੀ ਹੈ ਤੇ ਇੱਥੇ ਦੇ ਸਕਦਾ ਆ। ਵਿਊ ਵੀ ਪੂਰਾ ਸ਼ਾਨਦਾਰ ਆ ਰਿਹਾ ਜੀ। ਜਨਤਾ ਜਾ ਰਹੀ ਹੈ ਜੀ ਇੱਧਰ ਨੂੰ। ਇੱਥੇ ਤੁਸੀਂ ਮਰ ਸਕਦੇ ਹੋ, ਮਰਨਾ ਹੋਏ ਕਿਸੇ ਨੇ।
ਜ਼ੂਮ ਕਰੋ, ਦਿਖਾ ਥੱਲੇ ਕੀ ਹੈ।
ਜ਼ੂਮ ਕੀ ਕਰਾਂ ਵੀਰੇ, ਨਹੀਂ ਜ਼ੂਮ ਇੰਨਾ ਤਕੜਾ ਇਹਦਾ। ਮੋਟਰਸਾਈਕਲ ਵਿਚਾਰੇ ਦਾ ਜ਼ੋਰ ਹੋ ਗਿਆ ਹੈ ਜੀ। ਆ ਰਹੀ ਆਈ ਹਵਾ ਮਹਿਲ, ਇਹ ਹੈਗਾ ਜੀ ਹਵਾ ਮਹਿਲ।
ਤੇ ਬੰਦ ਹੀ ਆਣਾ।
ਉਹ ਦੇਖੋ ਜੀ, ਉੱਡੂ ਵੀ ਜਾਂਦਾ ਪੂਰੀ ਤੇਜ਼ ਐਨ ਸ਼ੂਕਦਾ।
ਓਹ ਵੀਰੇ।
ਗੱਡੀ ਆਈ ਨਾ ਕਿ ਟੱਕ ਹੋਣੀ ਹੈ। ਮਾਤਾ ਦੇ ਪਹੁੰਚ ਚੁੱਕੇ ਆ। ਗੁੱਡੂ ਇੱਕ ਤਾਂ ਲੰਬਾ ਬੜਾ, ਇੱਕ ਵਾਲ ਬੜੇ ਲੰਬੇ ਕੀਤੇ ਆ। ਫੁੱਟ ਦੂਰ ਦਾ ਮੈਨੂੰ ਫੋਨ ਰੱਖਣਾ ਵੀ ਆ।
ਯਾਰ।
ਮੇਲਾ ਅਸੀਂ ਕੋਈ ਨਹੀਂ ਛੱਡੀਦਾ ਵਾ, ਪਤਾ ਹੋਣਾ ਚਾਹੀਦਾ।
ਹਾਂ, ਤੇਰਾ ਯਾਰ ਸੰਦੀਪ ਵੀ ਆਇਆ ਹੋਣਾ।
ਕੌਣ?
ਸੰਦੀਪ। ਇਹ ਦੇਖੋ ਜੀ ਮਾਤਾ ਦਾ ਵਿਊ ਤੁਸੀਂ, ਹੜਿੰਬਾ ਮਾਤਾ।
ਪੂਰਾ ਸੋਹਣਾ ਵਿਊ ਲੱਗ ਰਿਹਾ ਜੀ ਅੱਜ ਪੂਰਾ ਪੂਰਾ ਐਨ ਇੱਧਰ ਨੂੰ ਘੈਂਟ ਪੂਰਾ। ਇਹ ਹੈਗਾ ਜੀ ਮਾਤਾ ਹੜਿੰਬਾ ਜੀ ਦਾ ਮੰਦਿਰ ਤੇ ਦਰਸ਼ਕ ਪੂਰੇ ਆਏ ਹੋਏ ਆ, ਤੁਸੀਂ ਦੇਖ ਹੀ ਸਕਦੇ ਹੋ ਮਾਹੌਲ ਚਾਲ ਪੂਰਾ। ਇੱਧਰ ਨੂੰ ਦੇਖ ਲਓ ਜੀ, ਜੈ ਮਾਤਾ ਦੀ। ਬਾਕੀ ਥੱਲੇ ਦਾ ਵਿਊ ਦੇਖ ਸਕਦੇ ਹੋ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਹਵਾ ਜੀ, ਨਜ਼ਾਰੇ ਦੇਖੋ ਪੂਰੇ। ਪਿੱਪਲ ਦਾ ਕੀ ਹੈ, ਬੋਹੜ ਹੈ ਇਹ। ਦੇਖ ਲਾ। ਦਰਸ਼ਨ ਤੁਹਾਨੂੰ ਕਰਾਤੇ ਆ ਜੀ ਹੁਣ ਮਾਤਾ ਜੀ ਦੇ। ਆਡੀਓ ਕੁਆਲਿਟੀ ਅੱਜ ਇੰਨੀ ਵਧੀਆ ਨਹੀਂ ਆ ਰਹੀ ਹੈਗੀ ਕਿਉਂਕਿ ਮਾਈਕ ਦਾ ਰਿਸੀਵਰ ਗਵਾਚ ਗਿਆ ਹੈ, ਤਾਂ ਕਰਕੇ ਮਾਈਕ ਨਹੀਂ ਹੈ ਕਨੈਕਟ ਅੱਜ ਫੋਨ ਦੇ ਨਾਲ। ਇੱਥੋਂ ਪ੍ਰਸ਼ਾਦ ਮਿਲ ਰਿਹਾ ਜੀ। ਟਿੱਕਾ ਟੁੱਕਾ ਲੱਗ ਗਿਆ ਸਾਡੇ, ਸੋਹਣੀਆਂ ਬੂਥੀਆਂ। ਗੁੱਡੂ ਦੇ ਵੀ ਲਾਤਾ ਟਿੱਕਾ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਮੇਲੇ ਦੀਆਂ।
ਉਧਰ ਵੀ ਆ ਮਾਮਾ ਮੰਦਰ। ਗੁੱਡੂ ਕਹਿੰਦਾ ਜੀ ਲੰਗਰ ਖਾਣਾ ਆ ਤੇ ਹੁਣ ਅਸੀਂ ਲੰਗਰ ਦੇ ਵੱਲ ਚੱਲੇ ਆ। ਗੁੱਡੂ ਕਹਿੰਦਾ ਹੈ ਜੀ ਤਾਂ ਕੀ ਮੰਮਾ। ਇਹ ਦੇਖੋ ਜੀ, ਅੰਦਰ ਉਹ ਬਣ ਰਹੀਆਂ ਜੀ ਰੋਟੀਆਂ। ਹਰੀਆ ਲਾ ਗਏ ਆ ਜੀ, ਦੇਖ ਸਕਦੇ ਹੋ। ਜਗ੍ਹਾ ਬੜੀ ਹੈ, ਬਹਿ ਜਾ ਇੱਥੇ, ਇੱਥੇ ਬਹਿ ਜਾ। ਸੋਹਣੀਆਂ ਸੋਹਣੀਆਂ ਸ਼ਕਲਾਂ ਤੁਸੀਂ ਦੇਖ ਸਕਦੇ ਹੋ। ਗੁੱਡੂ ਦੀ ਸੋਹਣੀ ਸ਼ਕਲ ਦੇਖ ਲਓ ਜੀ। ਚਮਚਾ ਚਾਹੀਦਾ, ਚਮਚੇ ਬਗੈਰ ਰੋਟੀ ਨਹੀਂ ਖਲੋਂਦੀ ਜੀ।
ਮੈਂ ਖਾਂਦਾ ਹੱਥ ਨਾਲ।
ਦੇਖਿਆ ਹੁਣ ਕਿੱਦਾਂ ਹੱਥ ਨਾਲ ਹੁਣ ਖਾਂਦਾ ਕਿੱਦਾਂ, ਮਿੰਟੋ ਮਿੰਟ ਦੇਖਿਓ।
ਪੇਂਡੂ ਬੰਦਾ ਮੈਂ।
ਮਜ਼ਦੂਰ ਕਾ।
ਦਾਲ ਗਰਮ ਲੱਗ ਰਹੀ ਇਹਦੇ ਉਂਗਲਾਂ।
ਗਰਮ ਹੈ ਜੀ।
ਕਾਕੇ ਰੁਕ ਜਾ, ਪਾਣਾ ਲੈ ਹਵਾ ਖਾ।
ਦੋਨੇ ਸਾਈਡ ਲੰਗਰ ਲੱਗਿਆ ਹੋਇਆ ਜੀ। ਗੁੱਡੂ ਕਹਿੰਦਾ ਕੁੜੀ ਨੂੰ ਦੇਖਣ ਆਇਆ ਤੇ ਗੁੱਡੂ ਨੂੰ ਕੁੜੀ ਨੂੰ ਦੇਖਣ ਦਿੰਦੇ ਆ। ਗੁੱਡੂ ਜੀ, ਦੇਖ ਸਕਦੇ ਹੋ ਤੁਸੀਂ। ਇਹ ਹੈਗੀਆਂ ਜੀ ਬਲਟੋਈਆਂ। ਤੁਹਾਡੇ ਇੱਧਰ ਕੀ ਕਹਿੰਦੇ ਆ ਇਹਨੂੰ? ਕੀ ਗਲਾਈਦੇ ਆ?
ਕੀ ਗਲਾਂਦੇ ਆ?
ਕੀ ਗਲਾਂਦੇ ਤੁਹਾਡੇ ਇੱਧਰ?
ਸਾਡਾ ਮੁੰਡਾ ਲੱਗਿਆ ਨਾ ਉੱਥੇ, ਇੱਥੋਂ ਦਾ ਹਾਜੀਪੁਰ ਦਾ, ਉਹ ਵੀ ਪਹਾੜੀ ਭਾਸ਼ਾ ਬੋਲਦਾ।
ਹਾਂ।
ਉੱਥੇ 1 ਵਜੇ ਲੰਚ ਟਾਈਮ ਹੁੰਦਾ ਨਾ, ਕਹਿੰਦਾ ਕੂਲਾ 1 ਵੱਜਣਾ ਯਾਰ।
ਕੀ ਕੂਲਾ?
ਕੂਲਾ 1 ਵੱਜਣਾ ਕਹਿੰਦਾ।
ਹਾਂ ਹਾਂ, ਮਤਲਬ ਕਿਸੇ ਲੇ 1 ਵਜਣਾ ਹਨਾ। ਪੂਰੇ ਉਤਸ਼ਾਹ ਨਾਲ ਆਉਂਦੇ ਹੋਏ ਤੁਸੀਂ ਦੇਖ ਸਕਦੇ ਹੋ। ਕੀ ਮੂਰਤੀ ਹੈ ਕੋਈ?
ਜੋ ਜਠੇਰੇ ਨਹੀਂ ਤੁਸੀਂ ਤੁਹਾਡੇ ਰਾਜਪੂਤਾਂ ਦੇ?
ਹਾਂ ਹਾਂ।
ਉਹੀ ਚੀਜ਼ ਹੁੰਦਾ।
ਲੋ ਮਹਾਰਾਜ, ਸਾਰੇ ਬਣਾਉਂਦੇ। ਲੋ ਜੀ, ਇਹ ਭਰਾ ਸਾਰੇ ਮਿਲੇ ਸੀਗੇ ਜੀ। ਭਾਜੀ, ਪਿੰਡ ਦਾ ਨਾਂ ਕੀ ਹੈ?
ਬਣਕਰਨਪੁਰ।
ਬਣਕਰਨਪੁਰ?
ਹਾਂਜੀ।
ਅੱਛਾ, ਬਣਕਰਨਪੁਰ ਪਿੰਡ ਦਾ ਨਾਮ ਹੈ। ਇਹ ਸਾਰੇ ਭਰਾ ਮਿਲੇ ਸੀਗੇ ਜੀ। ਜੈ ਹੋ। ਗੁੱਡੂ ਦੀਆਂ ਕਲਾਸਮੇਟ ਆਈਆਂ ਹੋਈਆਂ ਜੀ ਇੱਥੇ। ਲਓ ਬਾਈ। ਬੂਟ ਬਾਟ ਪਾ ਕੇ ਜੀ ਤੇ ਹੁਣ ਅਸੀਂ ਚੱਲੇ ਆਂ ਦੂਜੀ ਸਾਈਡ ਨੂੰ ਘੁੰਮਣ। ਗੁੱਡੂ ਜੀ ਬੂਟ ਪਾ ਰਹੇ ਆ ਜਨਰੇਟਰ ਤੇ ਬਹਿ ਕੇ।
ਉਹ ਅਗਲੀ ਪੂਰੀ ਪਿੱਛੇ।
ਕਿਸੇ ਨੇ ਗੱਡੀਆਂ ਆਪਣੀਆਂ ਠੀਕ ਕਰਾਣੀਆਂ ਹੋਣ, ਗੁੱਡੂ ਨਾਲ ਸੰਪਰਕ ਕਰ ਸਕਦਾ ਹੁਣ।
ਡੀਲਰ ਹੈ ਤੂੰ ਕਹਿ।
ਡੀਲਰ।
ਡੀਲਰ ਹੈ।
ਡੀਲਰ ਵੀ ਹੈ ਜੀ, ਠੀਕ ਵੀ ਕਰ ਦਿੰਦਾ ਡੀਲਰ ਵੀ ਕਰ। ਲੋ ਜੀ।
ਲੈਣੀ ਬੋਟਲ ਬੋਟਲ ਘਰ ਵਾਸਤੇ ਠੀਕ ਹੈ।
ਭਾਂਡੇ ਭੁੰਡੇ ਲੈ ਲਓ ਜੀ।
ਲਾ ਲੈ, ਮੰਮੀ ਨੂੰ ਫੋਨ ਲਾ ਲੈ, ਪੁੱਛ ਲੈ ਲੈਣੀ। ਭਾਜੀ, ਇਹ ਭਾਜੀ ਨਾ ਟਿੱਪਰ ਆ, ਠੀਕ ਹੈ?
ਠੀਕ ਹੈ ਮਹਾਰਾਜ।
ਚੱਲਦੇ ਭਾਈ ਇਹ।
ਟਰੱਕ।
ਜਿਹੜੀ ਮਰਜ਼ੀ ਕੰਟਰੀ ਭਾਈ, ਜਿੱਥੋਂ ਮਰਜ਼ੀ ਐਕਸਪੋਰਟ ਇੰਪੋਰਟ ਤਲਵਾੜੇ। ਤੇ ਇਹ ਬੰਦੇ ਦੀ ਸ਼ਕਲ ਦੇਖ ਲੈ ਇੱਕ ਵਾਰੀ ਪੂਰੀ, ਅੱਜ ਪੇਜ ਤੇ ਪਾ ਦੇਣੀ।
ਆਹ।
ਠੀਕ ਹੈ। ਇਹ ਭਾਈ ਇਹਦਾ ਭਰਾ ਛੋਟਾ, ਇਹ ਨਾਲ, ਠੀਕ ਹੈ ਜੀ।
ਠੀਕ ਹੈ ਮਹਾਰਾਜ।
ਇਹਦਾ ਤੁਹਾਨੂੰ ਮੈਂ ਦੱਸਤਾ, ਇਹਦਾ ਨੰਬਰ ਲੈ ਲਓ ਭਾਈ, ਠੀਕ ਹੈ।
ਠੀਕ ਹੈ ਮਹਾਰਾਜ। ਕੁਲਫੀਆਂ ਠੰਡੀਆਂ ਠਾਰ।
ਕਿੰਨਾ ਵਧੀਆ ਚੱਲ ਰਿਹਾ ਹੈ, ਇੰਜੋਏ ਕਰ ਰਹੇ ਨੇ ਸਭ ਮੇਲੇ ਨੂੰ।
ਮਹਾਰਾਜ ਜੀ, ਮਹਾਰਾਜ। ਰਾਮ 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 ਰਾਮ। ਲਾਗੇ ਆ ਜਾ, ਲਾਗੇ, ਆਵਾਜ਼ ਘੱਟ ਆਣੀ ਆ।
ਤੁਸੀਂ ਦੇਖ ਹੀ ਸਕਦੇ ਹੋ ਮੇਲਾ ਸਭ ਆਪਣੇ ਇੱਥੇ ਦਾ ਹੀ ਯਾਰ ਦੋਸਤੀ ਆ, ਠੀਕ ਆ।
ਉਹ ਮਾਰਾ ਬਾਬੇ ਦਾ ਨਾਮ।
ਇਹਦਾ ਜੈਕਾਰਾ ਲਵਾ।
ਰਾਮ ਰਾਮ ਜੀ। ਰਾਮ ਰਾਮ ਜੀ, ਰਾਮ ਰਾਮ। ਉਤਸ਼ਾਹ ਵਿੱਚ ਆ ਜੀ ਮੁੰਡੇ ਸਾਰੇ ਇੱਥੇ, ਬਹੁਤ ਹੀ ਖੁਸ਼ ਆ। ਇੰਨੇ ਖੁਸ਼ ਤੇ ਸਾਡੇ ਵਾਲੇ ਨਹੀਂ ਹੁੰਦੇ।
ਸਾਡੇ ਨਾਲ ਮਿਲਾਪ ਕਰਕੇ।
ਹਾਂ।
ਤੁਸੀਂ ਨਾ ਸਾਡਾ ਇੱਕ ਪੇਜ ਖੋਲ੍ਹਣਾ ਨੌਜਵਾਨ, ਉੱਤੇ ਮੁੰਡਾ ਭਾਜੀ ਪੂਰਾ ਛਾਇਆ ਹੋਇਆ। ਆਓ ਬਈ, ਯੂਟਿਊਬ ਤੇ ਜਾਣਾ। ਨੌਜਵਾਨ ਤੇ ਮੁੰਡਾ ਛਾਇਆ ਹੋਇਆ ਭਾਜੀ, ਪੂਰਾ ਦੇਖ ਕੇ। ਨੌਜਵਾਨ ਪੇਜ ਆ ਸਾਡੇ ਨਾਮ ਦਾ, ਨੌਜਵਾਨ।
ਲੋ ਜੀ, ਇੱਥੇ ਪਾਣੀ ਦਾ ਲੰਗਰ ਲੱਗਾ ਹੋਇਆ, ਪਾਣੀ ਦਾ। ਭਾਜੀ ਕਹਿੰਦਾ ਕਲੋਲਾਂ ਕਰਵਾਉਣੀਆਂ ਤੇ।
ਇਹ ਦੇਖੋ ਜੀ ਗੁੱਡੂ।
ਇਹ ਦੇਖੋ ਜੀ ਗੁੱਡੂ ਤੇ ਇਹਦਾ ਨਾਂ ਵੀ ਗੁੱਡੂ।
ਡੋਰੀਮੋਨ ਮੇਰਾ ਯਾਰ।
ਇਹ ਦੇਖੋ ਜੀ, ਡਰੋਨ ਉੱਡ ਰਿਹਾ। ਪਹਿਲੇ ਦੀ ਤਰ੍ਹਾਂ ਤੁਹਾਨੂੰ ਪਤਾ ਇਹ ਤੇ ਜ਼ਰੂਰ ਉਡਾਣਾ।
ਪਿੱਛੇ ਵੀ ਦੇਖ ਸਕਦੇ ਹੋ।
ਉੱਡ ਗਿਆ, ਉੱਡ ਗਿਆ, ਉੱਡ ਗਿਆ ਜੀ। ਦੇਖੋ ਤੁਸੀਂ ਵਿਊ। ਪਾਸੇ ਕਰੋ, ਦੁਨੀਆ ਨੂੰ ਪਹਾੜ ਦਿਖਾ।
ਪਹਾੜ ਭਾਜੀ, ਪਹਾੜ। ਪਿੱਛੇ ਪਹਾੜ ਹੀ।
ਦੇਖੋ ਜੀ, ਭਾਜੀ ਚੜ੍ਹਨ ਨਹੀਂ ਦੇ ਰਹੇ। ਮੈਂ ਭਾਈ ਨੂੰ ਬੜਾ ਮਨਾਇਆ, ਮੈਂ ਕਿਹਾ ਭਾਜੀ ਚੜ੍ਹ ਲੈਂਦੇ ਯਾਰ, ਭਾਜੀ ਨੇ ਚੜ੍ਹਨ ਨਹੀਂ ਦਿੱਤਾ ਜੀ ਗੁੱਡੂ ਵਾਲੇ ਭੌਣੇ ਤੇ। ਇਹ ਆ, ਇਹਨੂੰ ਫੜਨਾ, ਇਹਨੂੰ ਬਾਹਰ ਜਾ ਲੈਣ ਦੇ, ਇਹਨੂੰ ਫੇਰ ਫੜਨਾ। ਦੇਖਣ ਲੱਗ ਪਿਆ ਜੀ ਇੱਧਰ ਨੂੰ। ਕਾਕੇ, ਓ। ਦੇਖੋ ਜੀ, ਆ ਗਿਆ। ਹੋਰ ਭਾਈ, ਕੀ ਹਾਲ ਚਾਲ ਹੈ? ਭਾਈ, ਕਿੱਦਾਂ ਲੱਗ ਰਿਹਾ ਮੇਲੇ ਦਾ ਮਾਹੌਲ?
ਵਧੀਆ ਜੀ, ਵਧੀਆ ਮਾਹੌਲ ਹੈ।
ਕਿੱਥੋਂ ਆਏ ਭਾਈ ਤੁਸੀਂ?
ਮੈਂ ਮਾਨਸਰ ਤੋਂ ਭਾਈ।
ਅੱਛਾ ਅੱਛਾ ਭਾਜੀ, ਮਾਨਸਰ ਤੋਂ, ਆਪਣੇ ਲਾਗੇ ਹੀ ਏਰੀਆ।
ਹਾਂਜੀ, ਹਾਂਜੀ।
ਦੂਰੋਂ ਦੂਰੋਂ ਆਏ ਆ, ਦੇਖੋ ਜੀ, ਭਰਾ ਸਾਡੇ ਉੱਧਰੋਂ ਹੀ ਆਇਆ ਹੋਇਆ। ਆ ਜਾਓ।
ਇਹ ਭਰਾ ਆਪਣੇ ਇੱਥੋਂ ਦੇ ਆ। ਭਾਜੀ, ਕਿਹੜਾ ਕਿਹੜਾ ਪਿੰਡ ਹੈ ਜੀ? ਕਿੱਦਾਂ ਲੱਗ ਰਿਹਾ ਮੇਲਾ ਪੂਰਾ?
ਭਾਈ, I love Mukerian page ਨੂੰ ਪੂਰਾ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
ਜੀ ਥੱਲੇ ਨੂੰ ਵਾਪਸੀ ਆਪਣੀ ਹੁਣ, ਤੁਹਾਨੂੰ ਥੱਲੇ ਜਾ ਕੇ ਮੇਲੇ ਦਾ ਵਿਊ ਦਿਖਾਵਾਂਗੇ। ਮੰਦਰ ਦੇ ਫਰੰਟ ਤੇ ਰਸ਼ ਕਾਫੀ ਜ਼ਿਆਦਾ ਮਤਲਬ ਘਟ ਵੀ ਗਿਆ ਤੇ ਲੋਕੀ ਤੁਹਾਨੂੰ ਪਤਾ ਸ਼ਾਮੀਂ ਆ ਵੀ ਰਹੇ ਆ।
ਸੋਹਣੀ ਸੋਹਣੀ ਸ਼ਕਲਾਂ ਗੁੱਡੂ ਦਿਖਾ ਰਿਹਾ, ਬੋਲ ਵੀ ਪਿਆ।
ਲਓ ਜੀ, ਠੰਡੀ ਠੰਡੀ ਕੁਲਫੀ ਖਾਓ ਤੇ ਠੰਡੇ ਹੋਵੋ।
ਲਓ ਭਾਜੀ, ਆ ਜਾਓ, ਆ ਜਾਓ। ਕੌਣ ਹੈ?
ਇੱਕੋ ਹੀ ਪਿੰਡ ਆ ਸਾਰਿਆਂ ਦਾ, ਇੱਕੋ ਹੀ ਆ। ਕਿੱਦਾਂ ਲੱਗ ਰਿਹਾ ਮੇਲਾ? ਬਸ ਜੈ ਮਾਤਾ ਦੀ ਕਹਿ ਦੇ ਕਰੀ ਜੈ। ਗੁੱਡੂ ਕੱਪ ਲੈਣ ਲੱਗਾ ਜੀ ਚਾਹ ਪੀਣ ਲਈ, ਨਾਲੇ ਚੱਪਲਾਂ ਲੈਣ ਲੱਗਾ ਆਪਣੀ ਸਹੇਲੀ ਲਈ। ਗੁੱਡੂ ਵੀ ਲੈ ਲਓ ਚੱਪਲਾਂ ਸਹੇਲੀ ਆਪਣੀ ਲਈ।
ਗੁੱਡੂ ਨੂੰ ਆਪ ਨਹੀਂ ਜੁੜਦੀ, ਸਾਲੇ ਸਲੀਪਰ ਟੁੱਟ ਗਏ ਆ।
ਗੁੱਡੂ ਕਹਿੰਦਾ ਮੇਰੇ ਆਪ ਸਲੀਪਰ ਟੁੱਟ ਗਏ ਆ। ਕੋਈ ਕੁੜੀ ਇਹਨੂੰ ਪਸੰਦ ਕਰਦੀ ਹੈ ਜੀ, ਐਡਰੈਸ ਮੇਰੇ ਤੋਂ ਮੰਗ ਲਿਓ, ਇਹਨੂੰ ਸਲੀਪਰ ਭੇਜੋ ਪਹਿਲਾਂ।
ਵਧੀਆ ਜੇ ਭੇਜਿਓ ਜੀ।
ਵਧੀਆ ਏ, ਇੱਕ ਜੋੜਾ ਮੈਨੂੰ ਵੀ ਭੇਜ ਦਿਓ ਨਾਲ। ਲੈ ਵੀ। ਕੁਲਫੀਆਂ ਲੱਗੀਆਂ, ਆਹੋ।
ਜ਼ਿਆਦਾ ਵਧੀਆ ਤੇ ਲੋਹੇ ਦੇ ਭੇਜਿਓ।
ਉਹ ਚੱਲ ਗਿਆ ਭਾ, ਕਿੱਧਰ ਗਿਆ ਉਹ? ਉਹ ਐਟਮ ਜਿਹੜਾ ਹੈਗਾ ਇੱਕ ਚਿੱਟੀ ਵਾਲਾ। ਜੀ ਪ੍ਰਮੁੱਖ ਸੇਵਾਦਾਰ ਇੱਥੋਂ ਦੇ, ਸਾਰੇ ਭਰਾ ਆਪਣੇ ਸੇਵਾਦਾਰ ਇੱਥੋਂ ਦੇ। ਰਸ਼ ਹੌਲੀ ਹੌਲੀ ਘਟਣਾ ਸ਼ੁਰੂ ਹੋ ਗਿਆ ਹੈ ਜੀ, ਇੱਧਰੋਂ ਦੇਖ ਸਕਦੇ ਹੋ। ਕਿ ਘਰ ਜਾਂਦੇ ਆ, ਇਹ ਪਤਾ ਨਹੀਂ ਕਿਹੜੇ ਬੰਦੇ ਨੂੰ ਲੱਭ ਰਹੇ, ਕਿਹੜੇ ਬੰਦੇ ਨੂੰ ਲੱਭ ਰਹੇ ਆ। ਉਹ ਹੈ ਕਹਿੰਦਾ ਕੁਛ, ਉਹ ਨਹੀਂ ਲੱਭ ਰਿਹਾ ਇਹਦਾ। ਮਾੜੀਆਂ ਜਾਨਾਂ ਲੱਭ ਰਿਹਾ ਜੀ, ਇਹ ਪਤਾ ਨਹੀਂ ਕਿਹਨੂੰ ਲੱਭ ਰਿਹਾ।
ਇਹ ਮੇਰੇ ਨਾਨੇ ਦੀ ਦੁਕਾਨ ਹੈ।
ਅੱਛਾ, ਅੱਛਾ।
ਨਾਨੇ ਰੱਖਿਆ ਸਮਾਨ।
ਹਾਂ, ਹਾਂ। ਲੋਕੀ ਜਾਣੇ ਸਟਾਰਟ ਹੋ ਗਏ ਜੀ ਘਰਾਂ ਨੂੰ ਹੁਣ ਤੇ ਬਾਕੀ ਅਸੀਂ ਵੀ ਆਪਣਾ ਕੰਮ ਜਿੰਨਾ ਕੁ ਕਰ ਸਕਦੇ ਸੀ ਕਰਤਾ ਆ। ਬੰਦੇ ਸਾਰੇ ਦਿਖਾਤੇ ਆ, ਮਾਹੌਲ ਚਾਲ ਤੁਹਾਨੂੰ ਸਾਰਾ। ਇਹਦਾ ਉੱਤੇ ਜਾਣ ਨੂੰ ਦਿਲ ਨਹੀਂ ਕਰ ਰਿਹਾ ਜੀ, ਇਹਨੂੰ ਕੁੜੀ ਨੇ ਬੱਸ, ਇਹ ਕਿਸੇ ਨਾਗਿਨ ਦੇ ਬੱਸ ਵਿੱਚ ਹੈ, ਹੋਰ ਕੁਛ ਨਹੀਂ।
ਰਿਵਿਊ ਲੈਣ ਲੱਭਾਂਗੇ ਨਾ, ਤੂੰ ਆਪਣਾ ਕੰਮ ਕਰ ਲਈ।
ਉਹ ਭਾ ਤੁਰੇ ਅੱਗੇ, ਉਹ ਦੇਖੋ ਜੀ, ਪਲੱਸ 1 ਦਾ ਵਿਦਿਆਰਥੀ ਹੈ ਜੀ ਇਹ। ਛੱਡਣਾ ਇਹ ਵੀ, ਛੱਡਦਾ ਇਹ ਵੀ ਕਿਸੇ ਨੂੰ ਨਹੀਂ। ਜਿਹਦੀਆਂ ਜਿਹਦੀਆਂ ਸੋਹਣੀਆਂ ਬੂਥੀਆਂ ਆਂਦੀਆਂ ਜੀ, ਆਪਣੀ ਆਪਣੀ ਬੂਥੀ ਦੇਖ ਸਕਦੇ ਹੋ। ਇੱਧਰ ਰਸ਼ ਜ਼ਿਆਦਾ ਜੀ, ਛੜਿਆਂ ਦੀ ਤਾਦਾਦ ਜ਼ਿਆਦਾ ਹੈ ਜੀ ਇੱਥੇ, ਛੜੇ ਜ਼ਿਆਦਾ ਹੀ ਹੈ। ਗੁੱਡੂ ਬਹੁਤ ਦੁਖੀ ਹੈ ਜੀ। ਗੁੱਡੂ ਪਤਾ ਨਹੀਂ ਕਿਹਨੂੰ ਲੱਭ ਰਿਹਾ ਹੈ। ਗੁੱਡੂ ਨੀਤ ਉੱਧਰ ਹੀ ਫਸੀ ਹੈ ਜੀ, ਜਿੱਧਰ ਮਰਜ਼ੀ ਦੇਖੀ ਜਾਂਦਾ।
ਆ ਵੀ ਜੀ, ਆਪਣੀ ਸਹੇਲੀ ਲਈ ਬੈਗ ਦੇਖ ਸਕਦੇ ਹੋ।
ਨੌਵੀਂ ਕਲਾਸ ਦੀ ਕਿੱਟ ਲਈ ਆ, ITI ਤੱਕ ਚਲਾਈ ਆ।
ਹਾਂ।
ਬੈਗ ਲੈ ਕੇ ਦੇਣਾ।
ਅਮਰ ਕਿੱਟ ਹੈ ਜੀ, ਅਮਰ ਕਿੱਟ।
ਵਾਕਈ ਅਮਰ ਆਂਦਾ।
ਹਾਂ।
ਕਾਲੀ ਆ ਹਲੇ ਤੱਕ। ਧੌਲੀ ਬੜੀ ਵਾਰੀ ਕਾਲੀ ਆ ਹਲੇ ਤੱਕ।
ਜਲੇਬੀਆਂ ਬਣ ਰਹੀਆਂ। ਸਾਰੇ ਭਰਾਵਾਂ ਨੇ ਇੱਥੇ ਪਾਣੀ ਦੀ ਸੇਵਾ ਲਾਈ ਹੋਈ ਹੈ, ਪਾਣੀ ਦੀ ਸੇਵਾ ਤੁਸੀਂ ਦੇਖ ਸਕਦੇ ਹੋ। ਬਸ ਜੀ, ਹੁਣ ਸਾਡੀ ਤਿਆਰੀ ਹੈ ਜਾਣ ਦੀ। ਹਵਾ ਮਹਿਲ ਦਿਖਾਨੇ ਆ ਤੁਹਾਨੂੰ, ਹਵਾ ਲੱਗਦੀ ਹੈ ਉੱਥੇ ਕਿ ਨਹੀਂ, ਜਾਂ ਉੱਥੇ ਵੀ ਗਰਮੀ ਹੈ, ਨਾਂ ਦਾ ਹੀ ਹਵਾ ਮਹਿਲ। ਹਾਂ ਗੁੱਡੂ, ਮੈਂ ਕਿਹਾ ਹਵਾ ਮਹਿਲ ਦਿਖਾਨੇ ਆ, ਹਵਾ ਉੱਥੇ ਲੱਗਦੀ ਹੈ ਕਿ ਨਹੀਂ, ਜਾਂ ਉਦਾਂ ਹੀ ਨਾਂ ਦਾ ਹੀ ਹਵਾ ਮਹਿਲ। ਉੱਥੇ ਭਾਵੇਂ ਲੂ ਪਈ ਦੀ ਗਰਮੀ। ਠੀਕ ਹੈ, ਠੀਕ ਹੈ। ਟੇਢਾ। ਲੋਕੀ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਆ ਜੀ ਹੁਣ।
ਤੁਸੀਂ ਕਿਉਂ ਨਹੀਂ ਜਾ ਰਹੇ?
ਗੁੱਡੂ ਮਿੰਟ 'ਚ ਬੰਦ ਕਰਦਾ ਜੀ, ਮਿੰਟ 'ਚ ਚਲਾਉਂਦਾ। ਗੁੱਡੂ ਵੀ ਤੇਲ ਬਚਾ ਰਿਹਾ ਜੀ ਆਏ। ਸਮਝਦਾਰ ਹੋ ਚੁੱਕਿਆ ਗੁੱਡੂ। ਆਜ ਵੀ।
ਇਹੀ ਹੈ ਨਾ ਹਵਾ ਮਹਿਲ?
ਹਾਂਜੀ, ਹਵਾ ਮਹਿਲ ਪਹੁੰਚ ਚੁੱਕੇ ਆ ਜੀ ਅਸੀਂ।
ਇਹ ਥੋੜੀ ਆ।
ਹਵਾ ਮਹਿਲ ਅਸੀਂ ਪਤਾ ਨਹੀਂ ਕਿਹਨੂੰ ਬਣਾਈ ਜਾਂਦੇ ਸੀ।
ਚੜ੍ਹਦਾ ਸਿੱਧਾ ਹੀ।
ਨਾ ਨਾ। ਇਹ ਹੈਗਾ ਜੀ ਤਲਵਾੜੇ ਦਾ ਹਵਾ ਮਹਿਲ, ਪਰ ਹਵਾ ਹੁਵਾ ਹੈ ਨਹੀਂ ਹੈ ਇੱਥੇ ਕੁਛ ਵੀ। ਹੈਗੀ ਗਰਮੀ ਹੈ ਇੱਥੇ। ਇਹ ਨਾਮ ਦਾ ਹੀ ਹਵਾ ਮਹਿਲ ਹੈ। ਗੁੱਡੂ, ਚਲੀਏ ਫੇਰ?
ਚਲੋ ਜੀ, ਹਵਾ ਖਾਈਏ। ਹਾਂ।
ਹੁਣ ਤਾਂ ਅਸੀਂ ਕਹਿਣਾ ਵੀ ਰਹੇ ਕਿਸੇ ਨੂੰ। ਹੁਣ ਡਰੋਨ ਸ਼ਾਟ ਲਾਣਾ ਹੈ ਜੀ ਅਸੀਂ ਇੱਥੇ ਦਾ। ਦੇਖ ਜਾ।
ਹੁਣ।
ਹਾਂਜੀ ਜੀ, ਹੁਣ ਚੱਲੇ ਆ ਜੀ ਅਸੀਂ ਦਿਆਲੂ ਬਾਬੇ, ਉੱਥੇ ਡਰੋਨ ਸ਼ਾਟ ਲਾਣੇ ਆ ਕਿਉਂਕਿ ਮੇਲਾ ਉੱਥੇ ਕੱਲ੍ਹ ਤੇ ਪਰਸੋਂ ਹੈ। ਤੇ ਬਾਕੀ ਤੁਹਾਨੂੰ ਅੱਗੇ ਮਾਹੌਲ ਚਾਲ ਦਿਖਾਨੇ ਆ। ਇੱਥੋਂ ਹੁਣ ਹਵਾ ਮਹਿਲ ਚੋਂ ਤਾਂ ਅਸੀਂ ਚੱਲ ਪਏ ਆ, ਹਵਾ ਹੁਵਾ ਹੈ ਨਹੀਂ ਇੱਥੇ ਚੜ੍ਹੀ ਹੋਈ, ਉਦਾਂ ਹੀ ਹੈ, ਹਵਾ ਹੁਵਾ ਨਾਂ ਦੀ ਹੈ ਇੱਥੇ। ਬਾਕੀ ਚਲੋ ਤੁਹਾਨੂੰ ਦਿਖਾਨੇ ਆ। ਮੂਤ ਕਰਕੇ ਹੋ ਗਏ ਆ ਜੀ ਵਿਹਲੇ।
ਬਾਥਰੂਮ ਕਿਆ?
ਮੂਤ ਕਰਕੇ ਹੋ ਗਏ ਆ ਜੀ ਵਿਹਲੇ। ਤੇ ਹੁਣ ਅਸੀਂ ਚੱਲੇ ਆ ਜੀ ਦਿਆਲੂ ਬਾਬੇ। ਤੇ ਬਾਕੀ ਇੱਥੇ ਸਾਡੇ ਵਲੌਗ ਦੀ ਐਂਡਿੰਗ ਹੁੰਦੀ ਹੈ ਤੇ ਤੁਸੀਂ ਇੰਜੋਏ ਕਰਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਕਰ ਦਿਓ, ਕਰ ਦਿਓ ਜੀ।
ਕਰ ਦਿਓ, ਨਹੀਂ ਤਾਂ ਮਰ ਜਾਓਗੇ, ਨਹੀਂ ਤਾਂ ਤੁਹਾਨੂੰ ਸਾਡੀ ਬਦਦੁਆ ਲੱਗੂਗੀ।
ਤੁਹਾਡੇ ਲਈ ਧੁੱਪ 'ਚ ਮਰਨਾ ਜੀ।
ਹਾਂ, ਤੁਹਾਡੇ ਲਈ ਮਰਨਾ ਤੁਸੀਂ।
ਦਰਸ਼ਨ ਕਰਾਣੇ ਕਿਤੇ
ਤੁਸੀਂ ਘਰ ਠੰਡੀਆਂ ਤਰੇਲੀਆਂ ਲੈਣੀਆਂ। ਚਲੋ ਚੰਗਾ ਫਿਰ ਜੀ, ਧੰਨਵਾਦ।